ਪਤਾ ਲੱਗਿਆ ਵੀ ਉਹ ਆਰਐਸਐਸ ਦੇ ਸ਼ਾਇਦ ਕੋਈ ਪ੍ਰਚਾਰਕ ਵਗੈਰਾ ਸੀ। ਉਹਨਾਂ ਨੇ ਭਿੰਡਰਾਂਵਾਲਾ ਦੀ ਫੋਟੋ ਦੇਖੀ ਸ਼ੀਸ਼ੇ 'ਚ ਲੱਗੀ, ਮੁੰਡੇ ਦੇ ਭੜਕ ਕੇ ਗਲਮਾ ਫੜ ਲਿਆ।
ਗਲਤ ਨਾ ਪਾ ਦੀ।
ਹਾਂ ਜਿੰਦਰ।
4 ਨੰਬਰ ਦੇ। ਹੋਰ ਬਾਈ, ਕਿਹੜੇ ਅਫਸਰ ਦੀ ਕਰੀਏ ਇੱਥੇ?
ਜਾ ਕੇ ਗੇਟ ਤੇ ਹੀ ਦੀਪਕ ਨਾਂ ਦਾ ਇੱਕ ਮੁਲਾਜ਼ਮ ਸੀ, ਉਹਨੇ ਕਿਹਾ, ਕਹਿੰਦਾ ਅੱਜ ਭਿੰਡਰਾਂਵਾਲਾ ਵੜਿਆ, ਕਰੋ ਜੀ ਸਰਵਿਸ ਕਰੋ। ਸਾਰੀ ਰਾਤ ਉਹਨੂੰ ਕੁੱਟਦੇ ਰਹੇ ਆ, ਇੱਥੋਂ ਤੱਕ ਉਹਦਾ ਨਹੁੰ ਤੱਕ ਖਿੱਚ ਦਿੱਤਾ ਗਿਆ।
ਉਹ ਬੋਲਣ ਦੀ ਆਦਤ ਨਹੀਂ, ਉਹਦੀ ਕਰ ਲਓ, ਪੁਲਿਸ ਦੀ ਕਰ ਲਓ। ਇਹਨਾਂ ਦੀ ਗੱਲ 4 ਨੰਬਰ ਥਾਣੇ ਦਾ ਕਹਿ ਰਹੇ ਆ।
ਪਤਾ ਨਹੀਂ ਹਾਲੇ ਤਾਂ ਰਹੇ ਨੂੰ ਬਾਈ ਪਤਾ ਵਾ 4 ਨੰਬਰ ਹਾਊਸ ਤੇ।
ਕੀ ਜੇ ਕਹਿੰਦਾ ਨਹੁੰ ਉਹਨੇ ਆਪ ਖਿੱਚ ਲਿਆ। ਇੰਨੇ ਖੜੇ ਮੁਲਾਜ਼ਮ ਆ, ਇੱਕ ਵੀ ਮੈਨੂੰ ਨਹੁੰ ਖਿੱਚ ਕੇ ਦਿਖਾ ਦੇਵੇ, ਮੈਂ ਸਾਰਿਆਂ ਨੂੰ ਉਠਾ ਲੈਣਾ।
ਨਾਮ ਆ ਬਾਈ?
ਕੀ ਮੈਟਰ ਕੀ ਹੋਇਆ ਜੀ?
ਕੀ ਗੱਲ ਕੀ ਹੋਈ ਸੀ ਬਾਈ?
ਭਾਈ ਯਾਰ ਹੈਲੋ, ਇੱਕ ਮਿੰਟ ਯਾਰ, ਹੁਣ ਖੜਾ ਛੱਡੋ ਯਾਰ, ਸਾਈਡ ਤੇ ਤਾਂ ਹੋ ਜਾਓ ਤੁਸੀਂ।
ਚਲੋ ਯਾਰ, ਆ ਜਾਓ, ਆ ਜਾਓ, ਓਏ ਆ ਜਾਓ ਯਾਰ, ਆ ਜਾਓ।
ਆਰਾਮ ਕਰ ਲਾ, ਕੋਈ ਗੱਲ ਨਹੀਂ।
ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। ਇਹਦੀ ਗੱਡੀ ਦੇ ਮੂਹਰੇ ਫੋਟੋ ਲੱਗੀ ਹੋਈ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ, ਕਿ ਵੀ ਉਹਦੇ ਨਾਲ ਸਾਡੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ।
ਤੇਰੇ ਇੱਕ ਮਿੰਟ, ਇੱਕ ਮਿੰਟ, ਵੀਰੇ ਨੇਲ ਦਿਖਾਈ, ਨੇਲ।
ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨਹਿਊਮਨ ਟੌਰਚਰ ਦਾ ਵੀ, ਇਹ ਫੈਕਟ ਫਾਈਂਡ ਕਰ ਲਏ ਅਸੀਂ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਲੜਕਾ ਆਪ ਵੀ ਦੱਸ ਦੇਗਾ, ਅਸੀਂ ਵੀ ਆਪਣੀ ਇੰਟਰਨਲ ਇਨਕੁਆਇਰੀ ਕਰ ਲਈ ਹੈ। ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ, ਕਮਿਸ਼ਨਰ ਸਾਹਿਬ ਦੇ ਵੀ ਧਿਆਨ 'ਚ ਹੈਗਾ ਮੈਟਰ ਸਾਰਾ, ਉਹ ਕੀਤੀ ਜਾਵੇ।
ਲੁਧਿਆਣਾ 'ਚ ਪਿਛਲੇ ਦਿਨਾਂ 'ਚ ਸਿੱਖ ਡਰਾਈਵਰ ਦੀ ਹੋਈ ਕੁੱਟਮਾਰ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਵੱਡੀ ਗਿਣਤੀ 'ਚ ਲੋਕ ਪੀੜਤ ਇਸ ਨੌਜਵਾਨ ਦੇ ਹੱਕ 'ਚ ਆ ਚੁੱਕੇ ਨੇ। ਗੁੱਸੇ 'ਚ ਆਏ ਲੋਕਾਂ ਵੱਲੋਂ ਧਰਨਾ ਦਿੱਤਾ ਗਿਆ ਤੇ ਨੌਜਵਾਨ ਦੀ ਕੁੱਟਮਾਰ ਕਰਨ ਵਾਲੇ ਮੁਲਾਜ਼ਮਾਂ ਤੇ ਹੋਰ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੀੜਤ ਨੌਜਵਾਨ ਦੀ ਹਾਲਤ ਦੇਖ ਹਰ ਕੋਈ ਚਿੰਤਾ ਜ਼ਾਹਰ ਕਰ ਰਿਹਾ ਹੈ ਕਿ ਆਖਰ ਕਿਉਂ ਇਸ ਤਰੀਕੇ ਨਾਲ ਨੌਜਵਾਨ ਤੇ ਤਸ਼ੱਦਦ ਢਾਇਆ ਗਿਆ ਹੈ। ਆਖਰ ਇੰਨੀ ਕੀ ਵੱਡੀ ਗਲਤੀ ਇਸ ਨੌਜਵਾਨ ਤੋਂ ਹੋਈ ਕਿ ਇਸ ਦੇ ਨਹੁੰ ਖਿੱਚ ਦਿੱਤੇ, ਇਸ ਦੀ ਸਰੀਰ ਤੇ ਲਾਸ਼ਾਂ ਪਾ ਦਿੱਤੀਆਂ, ਲੀਲ ਪਾ ਦਿੱਤੇ, ਜਿਸ ਕਰਕੇ ਇਸ ਨੌਜਵਾਨ ਤੋਂ ਤੁਰਿਆ ਵੀ ਸਹੀ ਤਰੀਕੇ ਨਾਲ ਨਹੀਂ ਜਾ ਰਿਹਾ।
ਇੱਕ ਡਰਾਈਵਰ ਦਾ ਜੀ ਹਲਕੀ ਕਿਸੇ ਨਾਲ ਗੱਡੀ ਲੱਗੀ ਆ, ਪਰ ਉਹ ਬੰਦੇ ਕਾਕਾ ਸ਼ਾਹੀ ਵੀ ਸੀ, ਮੰਨ ਲਓ ਪੈਸੇ ਵਾਲੇ ਕਾਕਾ ਸ਼ਾਹੀ। ਸੈਕੰਡ ਚੀਜ਼, ਉਹ ਕੋਈ ਪੋਲਿਟਿਕਸ ਦੀ ਪਾਵਰ ਵੀ ਰੱਖਦੇ ਸੀ। ਇੱਥੋਂ ਵੀ ਪਤਾ ਲੱਗਿਆ ਵੀ ਉਹ ਆਰਐਸਐਸ ਦੇ ਸ਼ਾਇਦ ਕੋਈ ਪ੍ਰਚਾਰਕ ਵਗੈਰਾ ਸੀ। ਉਹਨਾਂ ਨੇ ਭਿੰਡਰਾਂਵਾਲਾ ਦੀ ਫੋਟੋ ਦੇਖੀ ਸ਼ੀਸ਼ੇ 'ਚ ਲੱਗੀ, ਮੁੰਡੇ ਦੇ ਭੜਕ ਕੇ ਗਲਮਾ ਫੜ ਲਿਆ।
ਪੁਲਿਸ ਨੂੰ ਕਾਲ ਕਰੀ, ਇੱਕ ਬਜ਼ੁਰਗ ਨਿਕਲਿਆ, ਕਹਿੰਦਾ ਇਹਦਾ ਭਿੰਡਰਾਂ ਵਾਲਾ ਗਰਮੀ ਕੱਢਣੀ ਆ, ਇਹਦੇ ਭਿੰਡਰਾਂ ਵਾਲਾ ਵੜਿਆ ਹੋਇਆ ਚੇਲਾ ਉਹਦਾ। ਤੇ ਪੁਲਿਸ ਆਈ, ਮੁੰਡੇ ਨੂੰ ਬੇਰਹਿਮੀ ਨਾਲ ਗੱਡੀ 'ਚ ਸੁੱਟ ਕੇ ਲੈ ਗਈ। ਜਾ ਕੇ ਗੇਟ ਤੇ ਹੀ ਦੀਪਕ ਨਾਂ ਦਾ ਇੱਕ ਮੁਲਾਜ਼ਮ ਸੀ, ਉਹਨੇ ਕਿਹਾ, ਕਹਿੰਦਾ ਜੇ ਭਿੰਡਰਾਂ ਵਾਲਾ ਵੜਿਆ, ਕਰੋ ਜੀ ਸਰਵਿਸ ਕਰੋ। ਜਾਂਦੇ ਨੂੰ ਉਹਨੂੰ ਢਾਹ ਲਿਆ ਜੀ, ਸਾਰੀ ਰਾਤ ਉਹਨੂੰ ਕੁੱਟਦੇ ਰਹੇ ਆ, ਇੱਥੋਂ ਤੱਕ ਉਹਦਾ ਨਹੁੰ ਤੱਕ ਖਿੱਚ ਦਿੱਤਾ ਗਿਆ। ਇਹਨਾਂ ਦਾ ਕਹਿਣਾ ਮੁੰਡੇ ਦੀ ਸ਼ਰਾਬ ਪੀਤੀ ਸੀ। ਮੈਂ ਕਹਿੰਦਾ ਉਹਨੇ ਸ਼ਰਾਬ ਪੀਤੀ ਸੀ, ਰੱਜਿਆ ਸੀ, ਡਰਿੰਕ ਐਂਡ ਡਰਾਈਵ ਦਾ ਤੁਸੀਂ ਚਲਾਨ ਕਰ ਦਿੰਦੇ। ਇੱਕ ਚੀਜ਼ ਆ। ਦੂਜੀ ਚੀਜ਼ ਇਹ ਕਹਿੰਦਾ ਨਹੁੰ ਉਹਨੇ ਆਪ ਖਿੱਚ ਲਿਆ। ਇੰਨੇ ਖੜੇ ਮੁਲਾਜ਼ਮ ਆ, ਇੱਕ ਵੀ ਮੈਨੂੰ ਨਹੁੰ ਖਿੱਚ ਕੇ ਦਿਖਾ ਦੇਵੇ, ਮੈਂ ਸਾਰਿਆਂ ਨੂੰ ਉਠਾ ਲੈਣਾ।
ਕੀ ਮੈਟਰ ਕੀ ਹੋਇਆ?
ਉਧਰ ਇਸ ਮਾਮਲੇ 'ਚ ਆਖਰ ਪੁਲਿਸ ਦਾ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ
ਗੱਲ ਕੀ ਹੋਈ ਸੀ ਬਾਈ?
ਇੱਕ ਬੜੇ ਨੂੰ ਖੜਾ ਛੱਡੋ ਯਾਰ।
ਉਹ ਵੀ ਸੁਣਾ ਦਿੰਦੇ ਹਾਂ।
26 ਤਰੀਕ ਨੂੰ ਰਾਤ ਨੂੰ 10:30 ਵਜੇ SHO ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ। SHO ਨੇ as per protocol police station ਨੀਚੇ ਮੁਨਸ਼ੀ ਨੂੰ ਨੀਚੇ, ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ, ਉਹ ਮੌਕੇ ਤੇ ਗਿਆ। ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। He was in intoxicated position apparently. ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ। ਉਸ ਤੋਂ ਬਾਅਦ he tried to commit suicide. ਉਹਦੀ ਸਾਡੇ ਕੋਲ ਵੀਡੀਓ ਹੈਗੀ ਆ ਕੈਮਰੇ ਦੀ ਚੌਂਕੀ ਦੀ, because he was in intoxicated position. ਉਸ ਤੋਂ ਬਾਅਦ ਇਹਤਿਆਤ ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ, ਉਹਦੀ ਹਾਥਾਪਾਈ ਹੋਈ। ਜਿਹੜੀ ਨਹੁੰ ਵਾਲੀ ਇੰਜਰੀ ਹੈਗੀ ਹੈ, is attributed to that scuffle. ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ 12:10 ਤੇ 27 ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚੋਂ। ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ, ਉਹਦੇ ਵਿੱਚ ਸਲਰੀਨੈਸ ਇਨ ਸਪੀਚ, ਡਿਸਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ abusive and alcohol smell and alcohol consumption clear ਹੋਈ ਹੈ ਜੀ। ਉਸ ਤੋਂ ਬਾਅਦ ਇਹਨਾਂ ਦੇ preventive action so that further breach of peace ਕੋਈ ਨਾ ਹੋਵੇ, ਉਹ ਕੀਤਾ ਗਿਆ ਰਪਟ ਨੰਬਰ 2 ਰਾਹੀਂ 27/1/26 ਉਹਨਾਂ ਦੀ ਕੰਪਲੇਂਟ ਤੇ ਜਿਹੜੇ ਆਪੋਜ਼ਿਟ ਪਾਰਟੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਬੰਦ ਹਵਾਲਾ ਥਾਣਾ ਕਰਾਇਆ ਗਿਆ। ਹੁਣ ਜਿਹੜੇ ਇਹਨਾਂ ਦੀ ਮੇਨ ਡਿਮਾਂਡ ਹੈਗੀ ਹੈ ਕਿ ਵੀ ਜਿਹੜੇ ਬੰਦੇ ਨਾਲ ਲੜਾਈ ਹੋਈ ਸੀਗੀ ਮੌਕੇ ਤੇ, ਆਫਟਰ ਹੀ ਵਾਸ, ਇਹਨਾਂ ਦੀ ਜ਼ਮਾਨਤ ਹੋ ਗਈ ਸੀਗੀ, he has posted a video on the Facebook, ਜਿਹਦੇ ਵਿੱਚ ਇਹ ਕਲੇਮ ਤੇ ਅਲੈਜ ਕਰ ਰਹੇ ਆ ਕਿ ਵੀ ਉਹ ਇਹਦੀ ਗੱਡੀ ਦੇ ਮੂਹਰੇ ਫੋਟੋ ਲੱਗੀ ਹੋਈ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ, ਕਿ ਵੀ ਉਹਦੇ ਨਾਲ ਸਾਡੇ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ। ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣ ਦੀ। ਸੋ ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, so that law has been set in motion ਤੇ ਉਹ ਹੋ ਜਾਏਗੀ। On the second ground, ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨਹਿਊਮਨ ਟੌਰਚਰ the, we have fact find ਕਰ ਲਿਆ ਅਸੀਂ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਲੜਕਾ ਆਪ ਹੀ ਦੱਸ ਦੇਗਾ। ਅਸੀਂ ਵੀ ਆਪਣੀ ਇੰਟਰਨਲ ਇਨਕੁਆਇਰੀ ਕਰ ਲਈ ਹੈ। ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ, ਕਮਿਸ਼ਨਰ ਸਾਹਿਬ ਦੇ ਵੀ ਧਿਆਨ 'ਚ ਹੈਗਾ ਮੈਟਰ ਸਾਰਾ, ਉਹ ਕੀਤੀ ਜਾਏ। ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਜਲਦ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ। ਅਗਰ ਨਹੀਂ ਕੀਤਾ ਜਾਊਗਾ, this is always open, they can always resort to this blockade once again.